ਕੁਲਜੀਤ ਸਿੰਘ ਢੱਟ ਮਾਮਲੇ ਦੇ, ਜਿਸ ਦੇ ਵਿੱਚ 3 ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਅਦਾਲਤੀ ਕਾਰਵਾਈ ਦੇ ਦੌਰਾਨ ਇਹਨਾਂ ਤਿੰਨੋਂ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਹਾਲਾਂਕਿ ਲੰਬੇ ਸਮੇਂ ਤੋਂ ਇਸ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਅੱਜ ਇਹ ਫੈਸਲਾ ਆ ਗਿਆ। 3 ਪੁਲਿਸ ਮੁਲਾਜ਼ਮ ਸਨ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। 2 ਦੀ ਮੌਤ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਸੀ। 3 ਪੁਲਿਸ ਮੁਲਾਜ਼ਮ ਨੂੰ ਅੱਜ ਦੋਸ਼ੀ ਕਰਾਰ ਦੇ ਦਿੱਤਾ ਗਿਆ। ਐਸਪੀਐਸ ਬਸਰਾ, ਜਸਪਾਲ ਸਿੰਘ, ਸੀਤਾ ਰਾਮ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਕੁਲਜੀਤ ਸਿੰਘ ਢੱਟ ਕੇਸ ਦੇ ਵਿੱਚ ਸੁਣਵਾਈ ਫਿਲਹਾਲ ਕੁਝ ਸਮੇਂ ਲਈ ਟਾਲ ਦਿੱਤੀ ਗਈ ਸੀ। ਹਾਲਾਂਕਿ ਇਸ ਕੇਸ ਦੀ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਕੀਤਾ ਜਾ ਰਿਹਾ ਸੀ ਤੇ ਹੁਣ ਇਸ ਦੇ ਵਿੱਚ ਫੈਸਲਾ ਆ ਗਿਆ ਹੈ। ਜੋ 3 ਪੁਲਿਸ ਮੁਲਾਜ਼ਮ ਬਚੇ ਸਨ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਇਸ ਮਾਮਲੇ ਵਿੱਚ ਸ਼ਾਮਿਲ 2 ਪੁਲਿਸ ਮੁਲਾਜ਼ਮਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਐਸਪੀਐਸ ਬਸਰਾ ਸੇਵਾ ਮੁਕਤ ਡੀਆਈਜੀ, ਜਸਪਾਲ ਸਿੰਘ ਬਰਖਾਸਤ ਡੀਐਸਪੀ ਅਤੇ ਸੀਤਾ ਰਾਮ ਜੋ ਕਿ ਸੇਵਾ ਮੁਕਤ ਇੰਸਪੈਕਟਰ ਤੇ ਫੈਸਲਾ ਅੱਜ ਸੁਣਾਇਆ ਗਿਆ। ਇਸ ਮਾਮਲੇ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਪੱਤਰਕਾਰ ਇਰਵਿੰਦਰ ਆਹਲੂਵਾਲੀਆ। ਇਰਵਿੰਦਰ ਜੀ, ਲੰਬੇ ਸਮੇਂ ਤੋਂ ਬਾਅਦ ਹੀ ਸਹੀ ਪਰ 3 ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਇਸ ਮਾਮਲੇ 'ਚ।
ਜੀ ਬਿਲਕੁਲ, ਦੋਸ਼ੀ ਕਰਾਰ ਦੇ ਦਿੱਤਾ ਗਿਆ। ਕੱਲ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ ਸੀਗਾ ਔਰ ਅੱਜ 2 ਵਜੇ ਦਾ ਟਾਈਮ ਦਿੱਤਾ ਸੀ ਅਦਾਲਤ ਨੇ ਕਿ ਇਹਨਾਂ ਦੇ ਦੋਸ਼ੀ ਕਰਾਰ ਦੇ ਉੱਤੇ ਜਾਂ ਨਿਰਦੋਸ਼ ਕਰਾਰ ਦੇ ਉੱਤੇ ਅੱਜ ਫੈਸਲਾ ਆਉਣਾ ਸੀ ਔਰ ਆਖਿਰ ਪਰਿਵਾਰ ਨੂੰ ਜੋ ਇਨਸਾਫ ਮਿਲਿਆ ਔਰ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਵੇਲੇ ਅਦਾਲਤ ਦੇ ਵਿੱਚ ਬਹਿਸ ਚੱਲ ਰਹੀ ਹੈ ਕਿ ਇਹਨਾਂ ਦੀ ਸਜ਼ਾ ਕੀ ਹੋ ਸਕਦੀ ਹੈ। ਜੀ।
ਜੀ ਅਰਵਿੰਦਰ ਜੀ, ਕਾਫੀ ਲੰਬੇ ਸਮੇਂ ਤੋਂ ਇਹ ਮਾਮਲਾ ਚੱਲ ਰਿਹਾ, 1989 ਤੋਂ ਹੀ ਇਹ ਮਾਮਲਾ ਚੱਲਦਾ ਰਿਹਾ ਸੀ, ਪਰ ਉਸ ਦੌਰਾਨ ਸੁਣਵਾਈ ਦੇ ਵਿੱਚ ਕਿਸ ਤਰ੍ਹਾਂ ਦੇ ਮੋੜ ਦੇਖਣ ਨੂੰ ਮਿਲੇ ਸੀ ਇਸ ਕੇਸ ਵਿੱਚ?
ਜੀ ਬਿਲਕੁਲ, ਜੋ ਸੁਣਵਾਈ ਸੀ ਉਹ 1996 ਦੇ ਵਿੱਚ ਸਟਾਰਟ ਹੋਈ ਸੀ, ਕਿਉਂਕਿ ਸੁਪਰੀਮ ਕੋਰਟ ਨੇ ਜਦੋਂ ਵਿੱਚ ਦਖਲ ਦਿੱਤਾ ਸੀ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਆਈਪੀਸੀ ਦੀ ਧਾਰਾ ਦੇ ਵਿੱਚ ਵਾਧਾ ਕੀਤਾ ਗਿਆ ਸੀ, ਜੋ ਪੁਲਿਸ ਮੁਲਾਜ਼ਮਾਂ ਖਿਲਾਫ ਪਹਿਲਾਂ ਸਿਰਫ ਇੱਕੋ ਧਾਰਾ ਸੀ ਕਿ ਉਹਨਾਂ ਨੇ ਕਿਡਨੈਪਿੰਗ ਕੀਤੀ ਹੈ ਇਸ ਸ਼ਖਸ ਦੀ, ਕੁਲਜੀਤ ਸਿੰਘ ਢੱਟ ਦੀ। ਪਰ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਇਹ ਸਾਫ਼ ਕੀਤਾ ਗਿਆ ਸੀਗਾ ਕਿ ਜੋ ਕਿਡਨੈਪਿੰਗ ਹੈ ਉਹ ਅਟੈਂਪਟ ਟੂ ਮਰਡਰ ਦੇ ਇਰਾਦੇ ਦੇ ਨਾਲ ਕੀਤੀ ਗਈ ਹੈ ਔਰ ਉਹ ਧਾਰਾ ਦੇ ਜੁੜਨ ਦੇ ਬਾਅਦ ਜੋ ਕੇਸ ਬਹੁਤ ਸਟਰੋਂਗ ਹੋ ਗਿਆ ਸੀ ਔਰ ਪਰਿਵਾਰਕ ਮੈਂਬਰਾਂ ਦੀ ਜੋ ਇਨਸਾਫ ਦੀ ਮੰਗ ਸੀ ਉਸ ਪੜਾਅ ਵੱਲ ਦਿਨ ਬ ਦਿਨ ਇਹ ਵਧਦਾ ਗਿਆ ਕੇਸ। ਔਰ ਅੱਜ ਜੋ ਫੈਸਲਾ ਆਇਆ ਉਹ ਪਰਿਵਾਰਕ ਮੈਂਬਰਾਂ ਦੇ ਹੱਕ ਦੇ ਵਿੱਚ ਆਇਆ, ਕਿਉਂਕਿ ਪਰਿਵਾਰਕ ਮੈਂਬਰ ਸ਼ੁਰੂ ਤੋਂ ਹੀ ਇਹੀ ਦੋਸ਼ ਲਗਾਉਂਦੇ ਆ ਰਹੇ ਨੇ ਕਿ ਕੁਲਜੀਤ ਸਿੰਘ ਢੱਟ ਜੋ ਉਹਨਾਂ ਦਾ ਪਰਿਵਾਰਕ ਮੈਂਬਰ ਸੀ, ਉਹਨੂੰ ਪੁਲਿਸ ਨੇ ਚੁੱਕਿਆ ਔਰ ਉਹਨੂੰ ਕਿਡਨੈਪ ਕਰਕੇ ਉਸ ਤੋਂ ਬਾਅਦ ਉਹਨੂੰ ਝੂਠੇ ਫਰਜ਼ੀ ਮੁਕਾਬਲੇ ਦੇ ਵਿੱਚ ਉਹਨੂੰ ਗੋਲੀ ਦਾ ਸ਼ਿਕਾਰ ਬਣਾਇਆ ਹੈ। ਇਹ ਉਸ ਤੋਂ ਬਾਅਦ ਜਦੋਂ ਕੁਲਜੀਤ ਸਿੰਘ ਢੱਟ ਲਾਪਤਾ ਰਹੇ ਨੇ ਲੰਮੇ ਸਮੇਂ ਤੋਂ, ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ, ਤਾਂ ਪਰਿਵਾਰਕ ਮੈਂਬਰਾਂ ਨੇ ਸਾਫ਼ ਤੌਰ ਤੇ ਬਾਰ-ਬਾਰ ਇਹੀ ਗੁਹਾਰ ਲਗਾਈ ਸੀ ਕਿ ਕੁਲਜੀਤ ਸਿੰਘ ਢੱਟ ਨੂੰ ਫਰਜ਼ੀ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਤੇ ਅੱਜ ਉਹਨਾਂ ਨੂੰ ਇਨਸਾਫ ਮਿਲਿਆ। ਜੀ।
ਜੀ ਬਿਲਕੁਲ, ਸ਼ੁਕਰੀਆ ਅਰਵਿੰਦਰ ਆਹਲੂਵਾਲੀਆ ਜੀ ਇਸ ਖਬਰ ਤੇ ਸਾਡੇ ਨਾਲ ਜੁੜੇ ਰਹਿਣ ਦੇ ਲਈ। ਸੋ ਲੰਬੇ ਅਰਸੇ ਤੋਂ ਬਾਅਦ ਹੀ ਸਹੀ ਪਰ 5 ਪੁਲਿਸ ਮੁਲਾਜ਼ਮਾਂ ਦੇ ਵਿੱਚੋਂ 3 ਪੁਲਿਸ ਮੁਲਾਜ਼ਮ ਦੋਸ਼ੀ ਕਰਾਰ ਦਿੱਤੇ ਗਏ ਸੀ, ਅੱਜ ਉਹ ਦੋਸ਼ੀ ਕਰਾਰ ਦਿੱਤੇ ਗਏ ਨੇ। ਇਸ ਉੱਤੇ ਫੈਸਲਾ ਅੱਜ ਆ ਗਿਆ ਹੈ। 2 ਪੁਲਿਸ ਮੁਲਾਜ਼ਮਾਂ ਦੇ ਇਸ ਵਿੱਚ ਮੌਤ ਹੋ ਗਈ ਸੀ। ਕੁਲਜੀਤ ਸਿੰਘ ਢੱਟ ਅਗਵਾ ਮਾਮਲਾ ਸੀ ਜਿਸ ਦੇ ਉੱਤੇ 3 ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ।